ਤੇ ਆਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਚੱਲੀ ਆ। ਇਹ ਉਰਲੇ ਪਾਸੇ ਹਰਨਾਮਪੁਰਾ ਗੋਗੀ ਗੁਰੀ ਜਸਪਾਲ ਬਾਂਗਰ ਤੇ ਪਰਲੇ ਪਾਸੇ ਬਾਈ ਪੰਮੇ ਹੋਣੀ ਆ ਰਾਮਗੜ੍ਹ ਵਾਲੇ ਯਾਦਵਿੰਦਰ ਸਰਪੰਚ ਬੁੱਢੇ ਵਾਲਾ। ਤੇ ਨਜ਼ਾਰਾ ਹੁਣ ਕਿੱਥੇ ਜੁੜਦਾ। ਤੇ ਇਧਰੋਂ ਤਾਏ ਦੀ ਗੱਲ ਵਿੱਚ ਰਹਿ ਗਈ ਸੀ ਬਈ, ਆ ਗਈ ਬਈ। ਜਦੋਂ ਗੋਲੇ ਬਾਈ ਹੁਣ ਉਮਰ ਆ, ਉਦੋਂ ਤਾਏ ਹੋਣਾ ਨੇ ਤਾਂ ਬਹੁਤੇ ਹੱਡ ਰਗੜੇ ਹੋਣੇ ਆ। ਇੱਥੇ ਰੋਹੀਆਂ ਹੁੰਦੀਆਂ ਸੀ ਤੇ ਹੁਣ ਬਾਈ ਜੀ ਜਹਾਜ਼ ਉਤਰਦੇ ਆ। ਸੋ ਵੱਡਾ ਧੰਨਵਾਦ ਆ ਰਫਤਾਰ ਗਰੁੱਪ ਇਉਂਦ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਅਪ ਇੱਕੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ, ਇੱਕੀ ਜ਼ੀਰੋ ਤਿੰਨ। ਇਹ ਬਾਈ ਜੀ ਚੈਂਪੀਅਨ ਜੋੜੀ ਭੱਜੀ ਆ। ਇਹ ਬਾਈ ਜੀ ਜਿਹੜਾ ਕਾਲਾ ਬੱਚਾ ਵਾ, ਇਹ ਸਾਹਨੇਵਾਲ ਦੇ ਕੋਲੇ ਇਹ ਪਿੰਡ ਆ ਬਾਈ ਜੀ ਜਸਪਾਲ ਬਾਂਗਰ ਗੋਗੀ ਹਰਨਾਮਪੁਰਾ। ਇਹ ਬਾਈ ਜੀ ਹਰਨਾਮਪੁਰੇ ਵਾਲੇ ਗੋਗੀ ਦਾ ਜਸਪਾਲ ਬਾਂਗਰ ਰਾਜੂ ਸੰਦੌੜ ਦਾ ਭੱਜ ਗਿਆ। ਤੇ ਪਰਲੇ ਪਾਸੇ ਬਾਈ ਜੀ ਪਿੰਡ ਸਾਹਨੇਵਾਲ ਦੇ ਕੋਲੇ ਆ ਰਾਮਗੜ੍ਹ, ਪੰਮਾ ਰਾਮਗੜ੍ਹ ਸ਼ੂਗਰ ਮੇਲਾ ਬੁੱਢੇ ਵਾਲ, ਉੱਥੋਂ ਦਾ ਯਾਦਵਿੰਦਰ ਸਰਪੰਚ ਆ, ਇਹ ਬੁੱਢੇ ਵਾਲੀਏ ਦਾ ਭੱਜ ਗਿਆ। ਅੰਕਾਰ ਗੋਲੀਆਂ ਵਾਲੇ ਦਾ ਖੁਸ਼ੀ ਹੈ ਮੰਗਲੀ ਦਾ ਭੱਜ ਗਿਆ, ਜਿਹੜਾ ਪਰਲੇ ਪਾਸੇ ਪੀਲੇ ਮੱਥੇ ਵਾਲਾ ਭੱਜਿਆ।
ਦੇਖਦੇ ਆ ਬਾਈ ਜੀ ਕਿੱਥੇ ਰੰਗ ਖੇਡਦਾ ਵਾ। ਇਹ ਜਰਨੈਲ ਹੇੜੀਆਂ ਵਾਲੇ ਨੇ ਬੱਚਾ ਬਾਈ ਜੀ ਹੁਣ ਮੁੱਲ ਲੈ ਲਿਆ ਇਹ। ਤੇ ਥੋੜਾ ਜਿਹਾ ਰਾਹ 'ਚ ਮੈਨੂੰ ਅੜਕਣ ਦੀ ਗੱਲ ਲੱਗੀ ਆ ਬਈ। ਆ ਗਈ ਬਈ। ਅਪ ਉੱਨੀ ਸੈਕਿੰਡ ਛਪੰਜਾ ਪੁਆਇੰਟ ਆ ਬਾਈ ਜੀ, ਉੱਨੀ ਛਪੰਜਾ। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਆ ਇਹ ਵੀ। ਇਹ ਪੰਮਾ ਰਾਮਗੜ੍ਹ ਜਿਹੜਾ ਉੱਪਰਲੇ ਪਾਸੇ ਆਪਣੇ ਵੱਲ ਭੱਜਿਆ ਵਾ, ਰਾਮਗੜ੍ਹੀਏ ਪੰਮੇ ਹੋਣਾ ਦਾ, ਇਹ ਬਾਈ ਜੀ ਖੁਸ਼ੀਏ ਹੋਣਾ ਦਾ, ਮੰਗਲੀ ਵਾਲਿਆਂ ਦਾ, ਅੰਕਾਰ ਸਿੰਘ ਜੀ ਗੋਲੀਆਂ, ਯਾਦਵਿੰਦਰ ਸਰਪੰਚ ਬੁੱਢੇਵਾਲ। ਪਿੱਛੇ ਪਿੱਛੇ ਗੱਡੀ ਆ ਛੋਟੇ ਵੀਰ।
ਪਰਿਵਾਰ ਦਾ ਆ ਗਈ ਬਾਈ।
ਅੱਪਾ ਚੌਵੀ ਉੱਨੀ, ਚੌਵੀ ਸੈਕਿੰਡ ਉੱਨੀ ਪੁਆਇੰਟ ਵੀ। ਓਂਕਾਰ ਸਿੰਘ ਪੰਮਾ ਰਾਮਗੜ੍ਹ, ਖੁਸ਼ੀਆ ਮੰਗਲੀ, ਖੁਸ਼ੀਆ ਮੰਗਲੀ। ਜੋੜਿਓ ਜੋੜਿਓ ਮੇਰਾ ਵੀਰ।
ਗੱਡੀਆਂ ਚੋਂ ਜਿਹੜੀ ਜੇਤੂ ਗੱਡੀ ਰਹੂਗੀ ਉਹਨੂੰ ਸਪੈਸ਼ਲ ਕਾਮਰੇਡ ਪਰਿਵਾਰ ਵੱਲੋਂ ਆ ਗਈ ਬਈ ਸਕੂਟਰ ਵੀ ਦਿੱਤਾ ਜਾਣਾ ਤੇ ਪਿੰਡ ਦੀ ਗੱਡੀ ਨੂੰ ਸਪੈਸ਼ਲ ਵੀਹ ਯੂਰੋ ਵੀ ਦਿੱਤੇ ਜਾਣੇ ਆ ਤੇ ਇਨਾਮ ਵੀ ਬਾਈ ਜੀ। ਅਪ ਬਾਈ ਸੈਕਿੰਡ ਪਚੱਤਰ ਪੁਆਇੰਟ ਆ ਬਾਈ ਜੀ, ਬਾਈ ਪਚੱਤਰ। ਇਹ ਪਰਲੇ ਪਾਸੇ ਬਾਈ ਜੀ ਲਾਲੀ ਮੁੰਡਾ ਕੈਨੇਡਾ ਚ ਆ, ਠੂਲੀ ਬਾਈ ਧੌਲ ਮਾਜਰਾ, ਰਾਜੂ ਵੀਰ ਆਸੀ ਕਲਾ। ਇਹ ਪਰਲੇ ਪਾਸੇ ਬਾਈ ਠੂਲੀ ਹੋਣਾ ਨੇ ਬਾਈ ਜੀ ਨਵਾਂ ਬੱਚਾ ਲਿਆ, ਦੋ ਮੇਲੇ ਖਰਾਬ ਹੋ ਗਿਆ ਸੀ ਤੇ ਇਹਨੇ ਬਾਈ ਜੀ ਫਿਰ ਅੱਜ ਠੂਲੀ ਬਾਈ ਕਹਿੰਦਾ ਜੁੜੂਗਾ ਹੀ ਜੁੜੂਗਾ ਤੇ ਸੋਹਣੀ ਦੌੜ ਵੀ ਲਾਈ ਆ। ਉਰਲੇ ਪਾਸੇ ਪੰਮਾ ਰਾਮਗੜ੍ਹ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਰਾਜ ਟੋਹਾਣਾ, ਇਹ ਖੁਸ਼ੀਆਂ ਮੰਗਲੀ, ਪੰਮਾ ਰਾਮਗੜ੍ਹ, ਯਾਦਵਿੰਦਰ ਸਰਪੰਚ ਬੁੱਢੇਵਾਲ ਜਿਹੜਾ ਪਰਸੋਂ ਦਾ ਚੌਂਦੇ ਦੇ ਮੇਲੇ ਦਾ ਜੇਤੂ ਸੀ, ਉਹ ਭੱਜ ਗਿਆ ਉਰਲੇ ਪਾਸੇ। ਸੋ ਟੱਕਰ ਵੀਰੋ ਬੜੀ ਫਸਮੀ ਆ, ਬੜੀ ਫਸਮੀ ਟੱਕਰ ਆ ਤੇ ਦੇਖਦੇ ਆ ਅੱਜ ਮੇਲਾ ਘਲੋਟੀ ਦਾ ਕੀ ਰੰਗ ਦਿਖਾਉਂਦਾ।
ਤੇ ਇਧਰੋਂ ਓਂਕਾਰ ਸਿੰਘ ਜੀ ਗੋਲੀਆਂ ਲੱਖੇ ਜਿਹੜਾ ਆ ਬੱਚਾ ਵੇਚਿਆ ਉਹ ਆ ਮੇਰੇ ਪਿੰਡ ਵਾਲਿਆਂ ਨੂੰ ਹਨਾ। ਆ ਬਾਈ ਜੀ ਗੁਜਰਾਲ ਵਾਲੇ ਮੇਰੇ ਪਿੰਡ ਰਾਜੇ ਹੋਣਾ ਨੂੰ ਔਰਲੇ ਪਾਸੇ ਜਿਹੜਾ ਝੁੱਲ ਲਈ ਜਾਂਦੇ ਆ, ਇਹ ਬੱਚਾ ਜ਼ਿਆਦੇ ਮਹਿੰਗਾ ਵਿਕਿਆ ਵਾ। ਤੇ ਨਾਲ ਪਰਲੇ ਪਾਸੇ ਖੁਸ਼ੀਏ ਹੋਣੀ ਮੰਗਲੀ ਵਾਲੇ, ਜਿੱਥੇ ਪੰਮੇ ਹੋਣੀ ਓਂਕਾਰ ਗੋਲੀਆਂ ਵਾਲਾ, ਇਹ ਨੀਲੇ ਝੁੱਲ ਵਾਲਾ ਲੱਖਾ ਦਿਆਲਪੁਰ ਰਾਜਾ, ਪੁਰਾਣੇ ਬੰਦੇ ਸੀ।
ਮੁੰਡਾ ਅਮਰੀਕਾ ਚੋਂ ਆਇਆ ਹੋਇਆ, ਧਰਮਿੰਦਰ ਵੀਰ ਜਖਲਾਂ, ਸੀਪਾ ਆ ਗਈ ਵੀ ਮੀਮਸਾ ਇਕੱਠੇ ਤੌਰ ਤੇ ਹੀ ਬਲਦ ਭਜਾਉਂਦੇ ਆ। ਅੱਗੇ ਗੱਲ ਹੁੰਦੀ ਸੀ ਬਲਦ ਲਾਣੇ ਦਾ, ਵੀਰੋ ਹੁਣ ਕੱਲੇ ਕੱਲੇ ਬੰਦੇ ਹੋ ਗਏ ਆ, ਕੱਲੇ ਕੱਲੇ ਪਰਿਵਾਰ ਹੋ ਗਏ ਆ, ਹੁਣ ਮਿੱਤਰ ਦੋਸਤ ਰਲ ਮਿਲ ਕੇ ਇਸ ਖੇਡ ਨੂੰ ਸ਼ੌਂਕ ਨੂੰ ਪੂਰਾ ਕਰਦੇ ਆ। ਅਪ ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਜਿਹੜਾ ਪਰਲੇ ਪਾਸੇ ਭੱਜਿਆ ਬਾਈ ਜੀ, ਇਹ ਮੁੰਡਾ ਪੰਮਾ ਪਿੰਡ ਰਾਮਗੜ੍ਹ ਦਾ, ਇਹ ਰਾਮਗੜ੍ਹੀਏ ਪੰਮੇ ਦਾ ਭੱਜਿਆ। ਇਹ ਬਾਈ ਜੀ ਓਂਕਾਰ ਗੋਲੀਆਂ ਦਾ ਭੱਜਿਆ, ਖੁਸ਼ੀਏ ਮੰਗਲੀ ਦਾ ਭੱਜਿਆ। ਤੇ ਨਾਲ ਬੱਚਾ ਬਾਈ ਜੀ ਇਹ ਜਿਹੜਾ ਉਰਲੇ ਪਾਸੇ ਭੱਜਿਆ, ਇਹ ਮੁੰਡੇ ਰਾਜਾ ਗੁਜਰਾਲ ਦਾ, ਇਹ ਗੁਜਰਾਲੀਏ ਰਾਜੇ ਹੋਣੀ ਆ। ਸੋ ਇਹ ਓਂਕਾਰ ਸਿੰਘ ਜੀ ਗੋਲੀਆਂ। ਦੇਖਦੇ ਆਂ ਵੀਰੋ ਮੁਕਾਬਲਾ। ਮੈਂ ਸੋਨੇ ਦੀ ਚੈਨੀ ਤੇ ਨਾਂ ਲਿਖਵਾ ਬੈਠਾ ਪੰਮਾ, ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਇਹ ਚੌਂਦੇ ਫਿੰਡ 'ਚ ਆਪ ਮੁਹਾਰੇ ਤਾੜੀਆਂ ਵੱਜੀਆਂ ਟਰਾਲੀ 'ਚ। ਬਾਈ ਜੀ ਕਹਿੰਦੇ ਮੈਂ ਤਾਂ ਪਹਿਲਾਂ ਹੀ ਦੱਸਤਾ ਸੀਗਾ, ਤੇ ਹੁਣ ਹੋਰ ਵੀ ਪਹਿਲਾਂ ਦੱਸ ਦਿਓ ਵੀ ਕੌਂ ਉੱਤੇ ਕਿੰਨੇ ਆ ਗਏ।
ਕਿ ਫਸਲ ਦੇ ਵਿੱਚ ਨਹੀਂ ਨਾ ਜਾਓ। ਲੈ ਚਲੋ ਬਾਈ ਜੀ, ਲੈ ਚਲੋ। ਇਧਰੋਂ ਪੰਮੇ ਹੋਣੀ ਚੱਲੇ ਆ ਰਾਮਗੜ੍ਹ, ਯਾਦਵਿੰਦਰ ਸਰਪੰਚ ਬੁੱਢੇ ਵਾਲ, ਅੰਕਾਰ ਗੋਲੀਆਂ। ਤੇ ਇਧਰੋਂ ਮਹੇਰਨੇ ਵਾਲੇ ਬਾਈ ਜੀ ਬੇਅੰਤ ਹੋਣੀ, ਸਤਵੰਤ ਹੋਣੀ। ਇਹ ਬਾਈ ਜੀ ਆਹ ਬੱਚਾ ਜਿਹਨੇ ਕਈ ਮੋਟਰਸਾਈਕਲ ਜਿੱਤੇ, ਬੌਲਦਾਂ 'ਚ ਮੋਟਰਸਾਈਕਲ ਜਿੱਤਿਆ ਤੇ ਬੱਚਿਆਂ 'ਚ ਫਿਰ ਤੀਜੇ ਨੰਬਰ ਤੇ ਰਿਹਾ ਸੀ ਸਾਰੇ ਮਿੱਤਰਾਂ ਦੇ। ਸੋ ਕਾਲਾ ਆ ਗਈ ਬਈ ਫੋਰਮੈਨ ਆਸਟ੍ਰੇਲੀਆ। ਅਪ ਲੋ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਸਮਾਂ ਲੱਗ ਗਿਆ ਵੀਹ ਸੈਕਿੰਡ ਉੱਨੀ ਪੁਆਇੰਟ ਦਾ ਬਾਈ ਜੀ, ਵੀਹ ਉੱਨੀ। ਇਹ ਉਰਲੇ ਪਾਸੇ ਭੱਜ ਗਿਆ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਗੋਲਡੀ ਲੰਬੜਦਾਰ ਨਾਮ ਰਾਮਪੁਰ, ਨੈਬ ਸਿੰਘ ਜੀ ਰਾਮਪੁਰ। ਤੇ ਪਰਲੇ ਪਾਸੇ ਬਾਈ ਜੀ ਇਹ ਬੱਬਨਪ੍ਰੀਤ ਹਸੈਨਪੁਰ, ਇਹ ਬਖਤੌਰਾ ਹਸੈਨਪੁਰ, ਸਤਵਿੰਦਰ ਜੈਨਪੁਰ। ਇਹ ਬਾਈ ਜੀ ਸਤਵਿੰਦਰ ਚੌਂਦੇ ਵਾਲੇ ਦਾ ਭੱਜ ਗਿਆ ਪਰਲੇ ਪਾਸੇ। ਇਹ ਬਨਭੌਰੇ ਵਾਲੇ ਜਿੱਥੇ ਬੱਬਨਪ੍ਰੀਤ ਨਾਨਕੇ ਆ, ਪੰਜਾਬ ਪੁਲਿਸ ਦੇ ਵਿੱਚ ਆ ਬਾਈ ਬਖਤੌਰਾ ਇੱਥੇ।